ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਵੀਰੋ, ਸਵੇਰ ਸਵੇਰ ਦਾ ਟਾਈਮ ਹੈ, ਸੂਰਜ ਅਜੇ ਨਿਕਲਿਆ ਨਹੀਂ ਤੇ ਆਪਾਂ ਸੋਚਿਆ ਅੱਜ ਆਪਾਂ ਸਵੇਰ ਸਵੇਰ ਹੀ ਵਲੋਗ ਸਟਾਰਟ ਕਰਦੇ ਹਾਂ, ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਟੂਰ ਤੇ। ਤਾਂ ਇੱਧਰ ਆਪਣੀ ਟੀਮ ਖੜ੍ਹੀ ਹੋਈ ਹੈ। ਤਾਂ ਵੀਡੀਓ ਨਾਲ ਜੁੜੇ ਰਹੋ, ਕਿਉਂਕਿ ਅੱਜ ਦਾ ਵਲੋਗ ਬਹੁਤ ਹੀ ਖਾਸ ਹੋਣ ਵਾਲਾ ਆ। ਤੇ ਦੇਖਦੇ ਹਾਂ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਗੁਜ਼ਰਦਾ ਹੈ। ਆ ਜਾਓ। ਤਾਂ ਦੋਸਤੋ, ਆਪਾਂ ਜਾ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਨਾਲ
ਆ ਪਿੱਛੇ ਖਾਣ ਪੀਣ ਦੀ ਮੌਜ ਹੋਣੀ ਸੀ, ਖਾਣ ਪੀਣ ਦੀ ਮੌਜ ਹੋਣੀ ਸੀ, ਆਓ ਭਗਤ ਹਰ ਰੋਜ਼ ਹੋਣੀ ਸੀ।
ਡਾਕਟਰ ਸਾਹਿਬ ਬੈਠੇ ਹੋਏ ਨਾਲ। ਅੱਗੇ ਵੀ ਤੁਸੀਂ ਦੇਖ ਸਕਦੇ ਹੋ।
ਹੋਣੀ ਸੀ, ਆਓ ਭਗਤ ਹਰ ਰੋਜ਼ ਹੋਣੀ ਸੀ। ਆਓ ਮੇਰੇ ਆਲ ਦੁਆਲੇ ਚੱਲਦੀ ਬਾਡੀਗਾਰਡਾਂ ਦੀ ਫੌਜ ਹੋਣੀ ਸੀ।
ਹਾਈਵੇ ਰੋਡ ਤੇ
ਮੇਰੇ ਆਲ ਦੁਆਲੇ ਚੱਲਦੀ ਬਾਡੀਗਾਰਡਾਂ ਦੀ ਫੌਜ ਹੋਣੀ ਸੀ। ਉਹ ਚੇਲਿਆਂ ਤਤਲੇ ਅੱਗੇ ਧਰਿਆ ਡਰਾਈ ਫਰੂਟ ਦਾ ਛਾਪਾ ਹੁੰਦਾ।
ਤੇ ਜਦੋਂ ਵੀ ਲੋਕ ਅੰਮ੍ਰਿਤਸਰ ਸਾਹਿਬ ਜਾਂ ਡੇਰਾ ਬਿਆਸ ਵੱਲ ਜਾਂਦੇ ਆ, ਇਸ ਰੋਡ ਤੇ ਹੀ ਹੁੰਦੇ ਹੋਏ ਜਾਂਦੇ ਆ।
ਉਹ ਮਾਲ ਮੂਲ ਜਦ ਖਾਧਾ ਹੁੰਦਾ।
ਤਾਂ ਰੈਸਟੋਰੈਂਟ ਦੇਖ ਸਕਦੇ ਹੋ ਇਸ ਰੋਡ ਦੇ ਉੱਪਰ ਕਾਫੀ ਵੱਡੇ ਵੱਡੇ ਰੈਸਟੋਰੈਂਟ ਬਣੇ ਹੋਏ ਆ। ਤਾਂ ਇਹ ਆ ਗਈਆਂ ਨਹਿਰਾਂ, ਜੋ ਇਹਨਾਂ ਵਿੱਚੋਂ ਇੱਕ ਨਹਿਰ ਰਾਜਸਥਾਨ ਵੱਲ ਜਾਂਦੀ ਆ ਤੇ ਇੱਕ ਪੰਜਾਬ ਦੇ ਵਿੱਚ ਹੀ ਰਹਿ ਜਾਂਦੀ ਆ। ਤਾਂ ਪਾਣੀ ਦੋਵਾਂ ਨਹਿਰਾਂ ਵਿੱਚ ਕਾਫੀ ਚੱਲ ਰਿਹਾ ਆ। ਇਹ ਆ ਗਿਆ ਸਤਲੁਜ ਦਰਿਆ, ਜਿਸ ਨੂੰ ਹਰੀਕੇ ਵਾਲਾ ਦਰਿਆ ਵੀ ਆਖਿਆ ਜਾਂਦਾ ਹੈ। ਤੇ ਜੋ ਪਿੱਛੇ ਤੁਹਾਨੂੰ ਨਹਿਰਾਂ ਦਿਖਾਈਆਂ, ਉਹ ਇਹਦੇ ਵਿੱਚੋਂ ਨਿਕਲਦੀਆਂ ਆ। ਇੱਧਰ ਦੇਖ ਸਕਦੇ ਹੋ, ਉਹ ਸਾਹਮਣੇ ਤੁਹਾਨੂੰ ਨਜ਼ਰ ਆਉਂਦਾ ਹੋਣਾ ਹੈ, ਉੱਥੇ ਨਹਿਰਾਂ ਨਿਕਲਦੀਆਂ ਆ। ਅੱਗੇ ਅੱਗੇ ਗੱਡੀ ਜਾਂਦੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਉਹ ਗੱਡੀ ਵੀ ਆਪਣੀ ਟੀਮ ਦੀ ਗੱਡੀ ਹੈ। ਇਹ ਆਪਣੀ ਟੀਮ ਉਸ ਗੱਡੀ ਦੇ ਵਿੱਚ ਹੈਗੀ ਹੈ। ਤੇ ਕਾਫੀ ਵੱਡਾ ਦਰਿਆ ਆ, ਆ ਕੇ ਦਰਿਆ ਦੀ ਹੱਦ ਖਤਮ ਹੁੰਦੀ ਆ।
ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਗੋਲਡਨ ਗੇਟ। ਤਾਂ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੋ ਐਂਟਰੀ ਹੁੰਦੀ ਆ, ਆਪਾਂ ਹੁਣ ਅੰਮ੍ਰਿਤਸਰ ਪਹੁੰਚ ਆਏ ਤੇ ਅੱਗੇ ਅੱਗੇ ਤੁਸੀਂ ਗੱਡੀ ਜਾਂਦੀ ਦੇਖ ਰਹੇ ਹੋ, ਉਹ ਗੱਡੀ ਵੀ ਆਪਣੇ ਟੀਮ ਮੈਂਬਰਾਂ ਦੀ ਆ ਤੇ ਇੱਕ ਗੱਡੀ ਆਪਣੇ ਪਿੱਛੇ ਆ ਰਹੀ ਆ। ਤਾਂ ਹੁਣ ਆਪਾਂ ਅੰਮ੍ਰਿਤਸਰ ਸਾਹਿਬ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਅੱਗੇ ਚੱਲ ਕੇ ਤੁਹਾਨੂੰ ਦਰਬਾਰ ਸਾਹਿਬ ਦਾ ਵਿਊ ਦਿਖਾਵਾਂਗੇ। ਤਾਂ ਦੋਸਤੋ, ਫਾਈਨਲੀ ਆਪਾਂ ਪਹੁੰਚ ਆਏ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਧਰਤੀ ਤੇ। ਤਾਂ ਜਿੱਥੇ ਦਾ ਤੁਹਾਨੂੰ ਵਲੋਗ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕਿਹਾ ਸੀ ਕਿ ਅੱਜ ਆਪਾਂ ਜਾ ਰਹੇ ਹਾਂ ਟੂਰ ਤੇ। ਤਾਂ ਇਹ ਸੀ ਆਪਣਾ ਅੱਜ ਦਾ ਟੂਰ। ਤਾਂ ਵੀਡੀਓ ਨਾਲ ਜੁੜ ਕੇ ਰਹਿਣਾ। ਅੱਗੇ ਅੱਗੇ ਜਿੱਥੇ ਵੀ ਆਪਾਂ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਤਾਂ ਪਿੱਛੇ ਸਾਡੀ ਟੀਮ ਤੁਰੀ ਆ ਰਹੀ ਹੈ, ਦੇਖ ਸਕਦੇ ਹੋ। ਤਾਂ ਦੋਸਤੋ, ਦੇਖ ਸਕਦੇ ਹੋ, ਸੰਗਤ ਬਹੁਤ ਜ਼ਿਆਦਾ ਜੋ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀ ਆ, ਮੱਥਾ ਟੇਕਣ ਲਈ ਆਉਂਦੀਆਂ ਸੰਗਤਾਂ। ਤਾਂ ਹਰ ਰੋਜ਼ ਇੱਦਾਂ ਹੀ ਭੀੜ ਲੱਗੀ ਰਹਿੰਦੀ ਹੈ ਇੱਥੇ, ਸੰਗਤਾਂ ਆਉਂਦੀਆਂ ਰਹਿੰਦੀਆਂ। ਇੱਧਰ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਤੁਹਾਨੂੰ ਨਜ਼ਰ ਆਉਂਦੀਆਂ ਹੋਣੀਆਂ। ਤਾਂ ਸਾਹਮਣੇ ਦੇਖ ਸਕਦੇ ਹੋ ਜਲਿਆਂਵਾਲਾ ਬਾਗ। ਜਿੱਥੇ ਜਨਰਲ ਅਡਵਾਇਰ ਨੇ ਗੋਲੀਆਂ ਚਲਾ ਕੇ ਤੇ ਪੰਜਾਬ ਦੇ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ।
ਇਹ ਗੇਟ ਦੇਖ ਸਕਦੇ ਹੋ। ਤਾਂ ਜੇ ਮੌਕਾ ਮਿਲਿਆ ਤਾਂ ਅੰਦਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ। ਇਹ ਸਾਡੇ ਡਾਕਟਰ ਸਾਹਿਬ। ਤਾਂ ਪਿੱਛੋਂ ਮਾਰਕੀਟ ਵਿੱਚ ਹੁੰਦੇ ਹੋਏ ਪਹੁੰਚ ਆਏ ਅੱਗੇ ਆਪਾਂ। ਤਾਂ ਇਹ ਜੋੜਾ ਘਰ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਉਂਦੇ ਹੋ ਤਾਂ ਇੱਥੇ ਆ ਕੇ ਤੁਸੀਂ ਸਭ ਤੋਂ ਪਹਿਲਾਂ ਜੋੜਾ ਹੀ ਜਮ੍ਹਾਂ ਕਰਵਾਉਂਦੇ ਆ। ਜੋੜਾ ਹੀ ਜਮ੍ਹਾਂ ਕਰਵਾ ਕੇ ਤੇ ਫਿਰ ਤੁਸੀਂ ਅੱਗੇ ਜਾਣਾ ਹੈ ਮੱਥਾ ਟੇਕਣ ਲਈ। ਕਿਉਂਕਿ ਜੋੜੇ ਪਾ ਕੇ ਅੱਗੇ ਜਾਣ ਦੀ ਬਿਲਕੁਲ ਵੀ ਆਗਿਆ ਨਹੀਂ ਹੈਗੀ। ਤਾਂ ਇਸ ਗੱਲ ਦਾ ਹਮੇਸ਼ਾ ਲਈ ਧਿਆਨ ਰੱਖਿਆ ਜਾਵੇ ਕਿ ਜਦੋਂ ਵੀ ਆਉਣਾ ਆ ਤਾਂ ਇੱਥੇ ਆ ਕੇ ਸਭ ਤੋਂ ਪਹਿਲਾਂ ਜੋੜਾ ਹੀ ਜਮ੍ਹਾਂ ਕਰਵਾ ਕੇ ਉਸ ਤੋਂ ਬਾਅਦ ਹੀ ਅੱਗੇ ਜਾਇਆ ਜਾਵੇ। ਜੋੜਾ ਹੀ ਜਮ੍ਹਾਂ ਕਰਵਾ ਕੇ ਤਾਂ ਤੁਸੀਂ ਸੱਜੇ ਹੱਥ ਵੱਲ ਨੂੰ ਜਾਣਾ ਆ। ਤੇ ਸੱਜੇ ਹੱਥ ਤੋਂ ਜਾਂਦੇ ਹੋਏ 20-25 ਮੀਟਰ ਦੀ ਦੂਰੀ ਤੇ ਆ ਪਿੱਛੇ ਦੇਖ ਸਕਦੇ ਹੋ, ਦਰਬਾਰ ਸਾਹਿਬ ਨੂੰ ਅੰਦਰ ਜਾਣ ਲਈ ਗੇਟ ਆ। ਤਾਂ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਜਿਹੜਾ ਵੀ ਸੰਗਤ ਇੱਥੇ ਪਹਿਲੀ ਵਾਰ ਆਉਂਦੇ ਆ ਤੇ ਜੋ ਪੈਰ ਧੋਣ ਲਈ ਬਣਿਆ ਸਥਾਨ, ਤਾਂ ਉੱਥੇ ਪੈਰ ਧੋ ਕੇ ਹੀ ਅੰਦਰ ਜਾਇਆ ਜਾਵੇ। ਜੇਕਰ ਤੁਸੀਂ ਬਿਨਾਂ ਪੈਰ ਧੋਤੇ ਅੰਦਰ ਜਾਓਗੇ ਤਾਂ ਜੋ ਨਿਹੰਗ ਸਿੱਖ, ਜੋ ਵੀਰ ਗੇਟ ਤੇ ਜਿਨ੍ਹਾਂ ਦੀ ਡਿਊਟੀ ਹੁੰਦੀ ਆ, ਉਹ ਤੁਹਾਨੂੰ ਖੁਦ ਵੀ ਕਹਿ ਦੇਣਗੇ ਕਿ ਪਹਿਲਾਂ ਪੈਰ ਧੋ ਕੇ ਆਓ ਤੇ ਉਸ ਤੋਂ ਬਾਅਦ ਹੀ ਅੰਦਰ ਜਾਓ ਤੁਸੀਂ। ਤਾਂ ਹੁਣ ਆਪਾਂ ਅੰਦਰ ਕਰਦੇ ਹਾਂ ਐਂਟਰੀ, ਤੇ ਜੇਕਰ ਆਪਾਂ ਨੂੰ ਵੀਡੀਓ ਬਣਾਉਣ ਦੀ ਆਗਿਆ ਮਿਲੀ ਤਾਂ ਆਪਾਂ ਅੰਦਰ ਦੀ ਵੀਡੀਓ ਜ਼ਰੂਰ ਬਣਾਵਾਂਗੇ। ਜੇਕਰ ਸੇਵਾਦਾਰਾਂ ਨੇ ਕਿਹਾ ਕਿ ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ, ਤਾਂ ਫਿਰ ਆਪਾਂ ਅੰਦਰ ਵੀਡੀਓ ਨਹੀਂ ਬਣਾਵਾਂਗੇ। ਤਾਂ ਚੱਲਦੇ ਹਾਂ ਅੰਦਰ। ਤਾਂ ਪਿੱਛੇ ਦੇਖ ਸਕਦੇ ਹੋ, ਇਸ ਗੇਟ ਰਾਹੀਂ ਆਪਾਂ ਅੱਗੇ ਆ ਗਏ।
ਅੱਗੇ ਇੱਥੋਂ ਹੁਣ ਆਪਾਂ ਥੱਲੇ ਉਤਰਾਂਗੇ ਪੌੜੀਆਂ, ਤੇ ਪਿੱਛੇ ਤੁਸੀਂ ਦਰਬਾਰ ਸਾਹਿਬ ਗੋਲਡਨ ਟੈਂਪਲ ਦੇਖ ਸਕਦੇ ਹੋ। ਤਾਂ ਗੁਰੂ ਮਹਾਰਾਜ ਜੀ ਦਾ ਜੋ ਕੀਰਤਨ ਬਾਣੀ ਚੱਲ ਰਿਹਾ ਆ। ਤੇ ਬਹੁਤ ਹੀ ਜ਼ਿਆਦਾ ਸੰਗਤ ਜੋ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਆਈ ਹੋਈ ਆ। ਦੁਬਾਰਾ ਤੋਂ ਫਿਰ ਦਿਖਾ ਦਿੰਦੇ ਹਾਂ ਪਿੱਛੇ ਦਰਬਾਰ ਸਾਹਿਬ ਗੋਲਡਨ ਟੈਂਪਲ ਤੇ ਸਰੋਵਰ। ਇਹ ਗੇਟ ਆ ਜਿੱਧਰੋਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਆਉਂਦੇ ਆ। ਇਹ ਪਿੱਛੇ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ। ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕਰਦੇ ਹੋ, ਤਾਂ ਤੁਸੀਂ ਜਦੋਂ ਗੇਟ ਤੋਂ ਖੱਬੇ ਹੱਥ ਨੂੰ ਆਓਗੇ ਤਾਂ ਪਹਿਲੀ ਪਾਣੀ ਛਬੀਲ ਇਹ ਆ। ਤੁਸੀਂ ਇੱਥੋਂ ਪਾਣੀ ਪੀ ਸਕਦੇ ਹੋ, ਜਲ ਛਕ ਸਕਦੇ ਹੋ। ਤਾਂ ਇਵੇਂ ਹੀ ਅੱਗੇ ਹੁੰਦੇ ਹੋਏ ਜਦੋਂ ਆਪਾਂ ਜਾਂਦੇ ਹਾਂ, ਤਾਂ ਇਹ ਬੇਰੀ ਸ਼੍ਰੀ ਦੁੱਖ ਭੰਜਨੀ ਬੇਰ ਸਾਹਿਬ, ਜਿੱਥੇ ਰਜਨੀ ਦੇ ਪਤੀ, ਜਿਸ ਨੂੰ ਕੋੜ੍ਹ ਦੀ ਬਿਮਾਰੀ ਸੀ, ਤਾਂ ਇਸ ਬੇਰੀ ਦੇ ਹੇਠਾਂ ਆ ਕੇ ਜੋ ਸਰੋਵਰ ਆ, ਉੱਥੇ ਇਸ਼ਨਾਨ ਕੀਤਾ ਸੀ, ਤਾਂ ਉਹਦਾ ਜੋ ਵੀ ਕੋੜ੍ਹ ਸੀਗਾ, ਸਾਰਾ ਖਤਮ ਹੋ ਗਿਆ ਸੀ। ਤਾਂ ਜਦੋਂ ਵੀ ਆਪਾਂ ਆਉਂਦੇ ਹਾਂ, ਤਾਂ ਇੱਥੇ ਇਸ਼ਨਾਨ ਕਰਨ ਨਾਲ, ਇੱਥੇ ਮੱਥਾ ਟੇਕਣ ਨਾਲ ਬਹੁਤ ਸਾਰੇ ਦੁੱਖ ਕੱਟੇ ਜਾਂਦੇ ਆ।
ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਖੱਬੇ ਹੱਥ ਨੂੰ ਜਦੋਂ ਜਾਂਦੇ ਹਾਂ ਤਾਂ ਲੰਗਰ ਹਾਲ ਆ। ਤੁਸੀਂ ਦਿਨ ਪਰ ਰਾਤ ਜਦੋਂ ਮਰਜ਼ੀ ਇੱਥੇ ਦਰਬਾਰ ਸਾਹਿਬ ਆ ਕੇ ਲੰਗਰ ਛਕ ਸਕਦੇ ਹੋ। ਬਹੁਤ ਗਿਣਤੀ ਵਿੱਚ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਆ, ਨਤਮਸਤਕ ਹੁੰਦੀਆਂ ਆ। ਇਹ ਲੰਗਰ ਹਾਲ ਆ, ਦੇਖ ਸਕਦੇ ਹੋ।
ਬਾਹਰ ਕਿੱਧਰ ਚੱਲੇ ਨੇ?
ਲੰਗਰ ਹਾਲ ਤੋਂ ਬਾਹਰ ਆ ਕੇ ਜਿਹੜੀ ਸਾਈਡ ਆਪਾਂ ਹੱਥ ਧੋ ਕੇ ਉੱਥੋਂ ਖੱਬੇ ਹੱਥ ਨੂੰ ਆਉਂਦੇ ਆ, ਤਾਂ ਆਹ ਸਾਹਮਣੇ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ, ਜਿੱਥੋਂ ਆਪਾਂ ਆਪਦੇ ਠਹਿਰਨ ਲਈ ਕਮਰਾ ਲੈ ਸਕਦੇ ਆ। ਤਾਂ ਇੱਥੋਂ ਹੀ ਸੱਜੇ ਹੱਥ ਨੂੰ ਜਾਂਦੇ ਹੋਏ ਅੱਗੇ ਹੋਰ ਵੀ ਬਣੇ ਹੋਏ ਆ ਸਰਾਵਾਂ। ਇਹ ਸਾਡੇ ਡਾਕਟਰ ਮੱਖਣ ਜੀ, ਨਾਲ ਸਾਡੇ ਸੀਨੀਅਰ ਲੀਡਰ ਮਿਸਟਰ ਗੁਰਮੀਤ ਸਿੰਘ ਤੇ ਮਿਸਟਰ ਕੁਲਦੀਪ ਸਿੰਘ, ਸਰਜ ਸਿੰਘ ਤੇ ਪਿੱਛੇ ਡਾਕਟਰ ਦੇਸਰਾਜ। ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਮਾਤਾ ਗੰਗਾ ਜੀ ਨਿਵਾਸ, ਇੱਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਤੇ ਸਾਹਮਣੇ ਗੁਰਦੁਆਰਾ ਧੰਨ ਧੰਨ ਬਾਬਾ ਅਟੱਲ ਰਾਏ ਸਾਹਿਬ ਜੀ। ਤੇ ਇਹ ਸਾਹਮਣੇ ਦੁਕਾਨ ਪੈਪਸੀ, 200 ml 5 ਰੁਪਏ ਰੇਟ। ਤਾਂ ਇੱਧਰ ਕਾਫੀ ਸੰਗਤ ਜੋ ਬੈਠ ਕੇ ਆਰਾਮ ਕਰ ਰਹੀ ਹੈ। ਤਾਂ ਇੱਧਰ ਦੀਵਾਨ ਹਾਲ, ਮੰਜੀ ਸਾਹਿਬ। ਜਿੱਥੇ ਗੁਰੂ ਮਹਾਰਾਜ ਦੀ ਕੀਰਤਨ ਬਾਣੀ ਕੀਤੀ ਜਾਂਦੀ ਆ।
ਸਾਡੀ ਬਣਾ ਲਈ, ਕੱਲਾ ਕੱਲਾ ਉਧਰ ਬਣਾਈ ਰੱਖਣਾ, ਇਹਨਾਂ ਦੀ ਬਣਾਈ ਕਰ, ਫਿਰ ਬੋਲੇਗਾ।
ਇਹ ਸਾਡਾ ਜੋ ਡਾਕਟਰ ਸਾਹਿਬ ਹੈ, ਇਹ ਕਹਿੰਦਾ ਹਰ ਵੀਡੀਓ ਦੇ ਵਿੱਚ ਅਸੀਂ ਆਉਣੇ ਲਾਜ਼ਮੀ ਚਾਹੀਦੇ ਆ।
ਉਧਰ ਜਾਓ।
ਤਾਂ ਹੁਣ ਆਪਾਂ ਇਹਨਾਂ ਤੋਂ ਪਿੱਛੇ ਪਿੱਛੇ ਰਹਾਂਗੇ, ਜੋ ਚੀਜ਼ ਤੁਹਾਨੂੰ ਦਿਖਾਵਾਂਗੇ ਤਾਂ ਡਾਕਟਰ ਸਾਹਿਬ ਨੂੰ ਲਾਜ਼ਮੀ ਆਪਾਂ ਨਾਲ ਲੈ ਕੇ ਆਵਾਂਗੇ।
ਬਿਲਕੁਲ ਜੀ, ਬਿਲਕੁਲ।
ਤਾਂ ਡਾਕਟਰ ਸਾਹਿਬ, ਗੁਰਦੁਆਰਾ ਸਾਹਿਬ ਆ ਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਬਹੁਤ ਵਧੀਆ।
ਬਹੁਤ ਹੀ ਜ਼ਿਆਦਾ ਸੰਗਤ ਜੋ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾ ਰਹੀ ਆ, ਤੁਹਾਨੂੰ ਨਜ਼ਰ ਆਉਂਦੀ ਹੋਣੀ ਆ। ਉਹ ਕਿੱਥੋਂ ਲੈ ਕੇ ਤੇ ਪੂਰੇ ਦਰਬਾਰ ਸਾਹਿਬ ਤੱਕ ਸੰਗਤ ਹੀ ਸੰਗਤ। ਤਾਂ ਬਹੁਤ ਸ਼ਰਧਾ ਲੈ ਕੇ ਸੰਗਤਾਂ ਆਉਂਦੀਆਂ ਇੱਥੇ। ਤੇ ਕੀਰਤਨ ਬਾਣੀ ਵੀ ਚੱਲਦਾ ਹੀ ਰਹਿੰਦਾ ਆ। ਤਾਂ ਦਰਸ਼ਨ ਕਰ ਸਕਦੇ ਹੋ ਸ਼੍ਰੀ ਦਰਬਾਰ ਸਾਹਿਬ ਦੇ। ਸੰਗਤ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਹੈ ਮੱਥਾ ਟੇਕਣ ਲਈ। ਤਾਂ ਇਸ ਤੋਂ ਪਹਿਲਾਂ ਕਦੇ ਇੰਨੀ ਸੰਗਤ ਆਪਾਂ ਨਹੀਂ ਦੇਖੀ ਇੱਥੇ। ਇੱਥੋਂ ਤੱਕ ਜੋ ਲਾਈਨਾਂ 'ਚ ਲੱਗੀ ਹੋਈ ਸੰਗਤ। ਇੱਧਰ ਅਕਾਲ ਤਖਤ ਸਾਹਿਬ। ਇਹ ਸਾਡੇ ਸਾਥੀ ਮੱਥਾ ਟੇਕਣ ਲਈ ਲਾਈਨਾਂ 'ਚ ਲੱਗੇ ਹੋਏ ਆ। ਇੱਧਰ ਪਿੱਛੇ ਤੱਕ ਸੰਗਤ ਹੀ ਸੰਗਤ ਜੋ ਮੱਥਾ ਟੇਕਣ ਲਈ ਲਾਈਨਾਂ 'ਚ ਲੱਗੀ ਹੋਈ ਆ। ਜਦੋਂ ਤੁਸੀਂ ਗੇਟ ਤੋਂ ਅੰਦਰ ਵੱਲ ਨੂੰ ਆ ਜਾਓਗੇ ਤਾਂ ਸੱਜੇ ਹੱਥ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜੋ ਜਲ ਸੇਵਾ ਦੀ ਛਬੀਲ ਲੱਗੀ ਹੋਈ ਆ। ਜਦੋਂ ਆਪਾਂ ਖੱਬੇ ਹੱਥ ਨੂੰ ਜਾਂਦੇ ਆ ਤਾਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਜਲ ਸੇਵਾ।
ਤੇ ਇਹ ਬਾਬਾ ਬੁੱਢਾ ਸਾਹਿਬ ਜੀ, ਬੇਰੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਤੇ ਇਤਿਹਾਸ ਵੀ ਲਿਖਿਆ ਇਹਦਾ। ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਜੀ। ਸਾਹਮਣੇ ਦੇਖ ਸਕਦੇ ਹੋ, ਅਜਾਇਬ ਘਰ ਲਿਖਿਆ ਹੈ। ਤਾਂ ਹੁਣ ਆਪਾਂ ਚੱਲਦੇ ਹਾਂ ਅਜਾਇਬ ਘਰ ਦੇ ਅੰਦਰ। ਤਾਂ ਪੌੜੀਆਂ ਉੱਪਰ ਚੜ੍ਹ ਕੇ ਜਾਣਾ ਪਏਗਾ ਆਪਾਂ ਨੂੰ। ਤੇ ਕਾਫੀ ਉੱਚਾ ਆ। ਥੱਲੋਂ ਆਪਾਂ ਚੱਲ ਕੇ ਆਏ ਆ। ਤੇ ਅਲੱਗ-ਅਲੱਗ ਸ਼ਹੀਦਾਂ ਸਿੰਘਾਂ ਦੀਆਂ, ਗੁਰੂਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ। ਦਰਬਾਰ ਸਾਹਿਬ ਮੱਥਾ ਟੇਕ ਕੇ, ਲੰਗਰ ਲੂੰਗਰ ਛਕ ਕੇ ਤੇ ਹੁਣ ਆਪਾਂ ਆ ਗਏ ਬਾਹਰ। ਤਾਂ ਇਹ ਬਾਹਰ ਦਾ ਜੋ ਗਰਾਊਂਡ ਆ, ਬਹੁਤ ਹੀ ਸੋਹਣਾ ਆ, ਦੇਖ ਸਕਦੇ ਹੋ। ਤਾਂ ਇੱਧਰ ਪਿੱਛੇ ਮਾਰਕੀਟ ਆ ਤੇ ਅੱਗੇ ਹੀ ਨਾਲ ਇੱਧਰ ਜਦੋਂ ਆਪਾਂ ਜਾਂਦੇ ਆ ਤਾਂ ਸੱਜੇ ਹੱਥ ਜਲਿਆਂਵਾਲਾ ਬਾਗ ਆ। ਤੇ ਸੰਗਤ ਬਹੁਤ ਹੀ ਜ਼ਿਆਦਾ ਆਈ ਹੋਈ ਆ, ਬਹੁਤ ਹੀ ਜ਼ਿਆਦਾ ਆਈ ਆ। ਇਸ ਤੋਂ ਪਹਿਲਾਂ ਕਾਫੀ ਵਾਰ ਆਪਾਂ ਆਏ ਆ ਜੋ ਨਾਰਮਲ ਦਿਨ ਦੇ ਵਿੱਚ, ਤਾਂ ਇੰਨੀ ਸੰਗਤ ਕਦੇ ਨਹੀਂ ਦੇਖੀ ਜੋ ਮੱਥਾ ਟੇਕਣ ਵਾਲੀ ਜਗ੍ਹਾ ਤੇ ਬਹੁਤ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਸੀ ਮੱਥਾ ਟੇਕਣ ਵਾਲੀ ਸੰਗਤਾਂ ਦੀਆਂ। ਤਾਂ ਪਹਿਲੇ ਦਿਨ ਇੰਨੀ ਜ਼ਿਆਦਾ ਸੰਗਤ ਆਪਾਂ ਦਰਬਾਰ ਸਾਹਿਬ ਦੇ ਵਿੱਚ ਦੇਖੀ ਹੈ, ਜੋ ਕਿ ਇੱਕ ਆਮ ਦਿਨ ਦੇ ਵਿੱਚ ਜਦੋਂ ਕੋਈ ਜਨਮ ਦਿਵਸ ਹੁੰਦਾ ਹੈ, ਕਿਸੇ ਗੁਰੂ ਦਾ ਜਨਮ ਦਿਹਾੜਾ ਹੁੰਦਾ ਹੈ, ਉਦੋਂ ਤਾਂ ਸੰਗਤ ਆਉਂਦੀ ਆਉਂਦੀ ਆ, ਪਰ ਇਸ ਤਰ੍ਹਾਂ ਕਿਸੇ ਆਮ ਦਿਨ ਇੰਨੀ ਸੰਗਤ ਆਉਣਾ, ਇਹ ਇੱਕ ਬਹੁਤ ਹੀ ਵੱਡੀ ਗੱਲ ਆ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਨੂੰ।
ਪਿੱਛੇ ਆਪਣੇ ਨਾਲ ਦੇ ਸਾਥੀ ਲੈ ਰਹੇ ਆ ਬੱਚਿਆਂ ਲਈ ਕੜੇ। ਤੇ ਇਹ ਸਰਦਾਰ ਜੀ ਦੀ ਦੁਕਾਨ ਆ, ਜਿੱਥੋਂ ਕੜੇ, ਕਿਰਪਾਨਾਂ, ਰੁਮਾਲੇ ਤੇ ਹੋਰ ਕਾਫੀ ਚੀਜ਼ਾਂ ਮਿਲਦੀਆਂ ਆ। ਆਹ ਪਿੱਛੇ ਬਹੁਤ ਸਾਰੀਆਂ ਦੁਕਾਨਾਂ, ਜਿੱਥੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਾਨ ਲੈ ਸਕਦੇ ਹੋ।
ਕਿਆ ਗੱਲ ਕਰਾਂ?
ਡਾਕਟਰ ਸਾਹਿਬ ਕਹਿੰਦੇ ਆ ਕਿ ਕੈਮਰਾ ਆਪਾਂ ਬੰਦ ਨਹੀਂ ਕਰਨਾ, ਜਿਵੇਂ ਜਿਵੇਂ ਆਪਾਂ ਚੱਲਦੇ ਜਾਣਾ ਹੈ ਤੇ ਸਾਡੀ ਫੋਟੋ ਹੋਣੀ ਚਾਹੀਦੀ ਹੈ ਤੇ ਵੀਡੀਓ ਆਪਾਂ ਬਣਾਉਂਦੇ ਰਹਿਣਾ ਹੈ।
ਪੱਕਾ, ਪੱਕਾ।
ਇਵੇਂ ਗੱਲ ਹੈ?
ਬਿਲਕੁਲ ਜੀ, ਬਿਲਕੁਲ। ਕੈਮਰਾ ਬੰਦ ਹੋ ਗਿਆ ਤੇ ਮੋਬਾਈਲ ਲਿਆਂਦੇ ਦਾ ਕੀ ਫਾਇਦਾ?
ਡਾਕਟਰ ਸਾਹਿਬ ਕਹਿੰਦੇ ਆ, ਜੇਕਰ ਆਪਾਂ ਆਏ ਆ ਤੇ ਜੇਕਰ ਆਪਾਂ ਕੋਈ ਚੀਜ਼ ਦਰਸ਼ਕਾਂ ਨੂੰ ਦਿਖਾਉਣੀ ਨਹੀਂ, ਤਾਂ ਫਿਰ ਆਪਾਂ ਨੂੰ ਇੱਥੇ ਆਏ ਦਾ ਫਾਇਦਾ ਕੀ ਆ? ਤਾਂ ਦੇਖ ਸਕਦੇ ਹੋ, ਹੋਰ ਵੀ ਕਾਫੀ ਦੁਕਾਨਾਂ ਆ। ਇਹ ਹੁਣ ਤੁਹਾਨੂੰ ਅਸੀਂ ਬੋਲ ਕੇ ਦੱਸ ਹੀ ਨਹੀਂ ਸਕਦੇ ਕਿ ਇੰਨਾ ਹੀ ਜ਼ਿਆਦਾ ਸਮਾਨ ਹੈਗਾ ਕਿ ਜਿਹਦਾ ਸਾਨੂੰ ਖੁਦ ਵੀ ਕਈਆਂ ਚੀਜ਼ਾਂ ਦਾ ਨਾਮ ਨਹੀਂ ਪਤਾ ਹੈਗਾ। ਤਾਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਜ਼ਾਰ ਆ।